ਦਸਨਾ ਚੌਂਦਾ ਵੀ ਤਕਰੀਬਨ ਹੁਣ ਤੱਕ ਜੋ ਮੈਨੂੰ ਲੱਗਦਾ ਵੀ ਮੈਂ 5 ਕਰੋੜ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਦੇ ਚੁੱਕੇ ਆਂ ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੁਚੱਲ ਜਾਰੀ ਹੈ ਕਿਉਂਕਿ ਸਾਡਾ ਫੋਕਸ ਮੇਨ ਇਹ ਹੋਆ ਵੀ ਪੰਜਾਬ ਦਾ ਪੰਜਾਬ ਦੀਆਂ ਜੜਾਂ ਸਾਡੇ ਬੱਚੇ ਨੇ ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇਂ ਨੂੰ ਭਾਰਨਾ ਪੰਜਾਬ ਦਾ ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਔਰ ਅੱਜ ਉਸ ਜੰਗੀ ਪੱਦਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਹਿਬਾਨ ਜਿਹੜੇ ਮੋਢ ਨਾ ਮੋਢਾ ਲਾ ਕੇ ਸਾਥ ਦੇ ਰਹੇ ਨੇ ਸੋ ਮੈਂ ਰਣੀ ਆ ਸਮੂਹ ਪਿੰਡ ਵਾਸੀਆਂ ਦਾ ਵੀ ਜਿੱਥੇ ਵੀ ਜਾਂਦੇ ਆ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ ਐ ਨਰਜੀ ਜਿਹੜੀ ਵੱਖਰੀ ਜਿਹੜੀ ਐ ਮਹਿਸੂਸ ਹੋ ਰਹੀ ਹੈ ਮਾਪਿਆਂ ਨੂੰ ਕਹਿਣਾ ਚਾਹੂਗਾ ਕਿ ਕਿ ਹਰ ਨੇ ਵੀ ਕਈ ਮਾਪੇ ਜਿਹੜੇ ਨਾ ਸਰਕਾਰੀ ਚੁਟਰੀ ਪਿੰਡ ਦੇ ਦੇਖੋ ਇਹ ਇੱਕ ਜਿਹਦਾ ਕਿਥੇ ਜਿੱਥੇ ਮਾਈਂਡ ਸੈਟ ਹੋ ਜਾਵੇ ਉਹਨੇ ਉਹ ਕੰਮ ਕਰਨਾ ਬਟ ਕਹਿਣ ਦਾ ਭਾਵੇਂ ਆ ਵੀ ਹੁਣ ਅੱਜ ਮੈਂ ਆਇਆ ਕਿੱਥੇ ਆਇਆ ਅੰਸ਼ਾਰਾ ਮੱਝਾ ਸਿੰਘ ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦੇ ਰੱਜ ਲਾਗੇ ਚੱਕੇ ਪਿੰਡਾਂ ਦੇ ਵਿੱਚ ਪਤਾ ਵੀ ਸ਼ੈਦੀ ਸਰਕਾਰੀ ਸਕੂਲ ਚ ਹੈ ਕੀ ਕਰਨਾ ਇੱਕ ਉਹ ਦੇਖ ਰਿਖ ਚੈੱਕ ਕਰਨਾ ਹੈ ਔਰ ਲੋਕਾਂ ਨੂੰ ਸਮਰਪਿਤ ਕਰਨਾ ਹੈ ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ ਹੁਣ ਐਮਐਲਏ ਵੀ ਆਪ ਸਰਕਾਰੀ ਸਕੂਲਾਂ 'ਤੇ ਜਾ ਰਹੇ ਨੇ ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਆ ਰਹੇ ਨੇ ਔਰ ਦੇਖੋ ਜਦੋਂ ਆਉਂਦੇ ਆ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ ਆ ਕੇ ਵੇਖਦਾ ਨੇ ਤੇ ਉਦ ਤਰ੍ਹਾਂ ਇਹ ਇਕੱਲੇ ਇਕੱਲੇ ਨੂੰ ਵੀ ਬਲਾਗ ਪਿੰਡ ਜਦੋਂ ਆਉਂਦਾ ਨਹੀਂ ਜਿੱਦ ਤਰ੍ਹਾਂ ਹੁਣ ਸਾਨੂੰ ਕੋਈ ਸੁਣਨ ਆ ਗਿਆ ਕੋਈ ਵੇਖਣ ਆ ਗਿਆ ਕੋਈ ਸਾਡਾ ਵਰਕਰ ਸੇ ਬਾਅਦ ਉਹਨਾਂ ਦੀ ਸਪੋਰਟ ਨਾਲ ਆ ਕੇ ਇੱਕ ਮੈਸੇਜ ਗੁੱਜ ਜਾਣਾ ਮੈਂ ਇੱਕ ਗੱਲ ਪੁੱਛਣਾ ਚਾਹਨਾ ਵਿਰੋਧੀ ਕਿਹੜੀ ਪਾਰਟੀ ਦੀ ਗੱਲ ਕਰਦੇ ਦੱਸੋ ਪਹਿਲਾਂ ਕਾਗਰਤ ਦੀ ਗੱਲ ਕਰੀ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਹਾ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਕੀ ਕੀਤਾ ਉਹਨਾਂ ਨੇ ਇੱਕੋ ਗੱਲ ਹੀ ਕਹਿਣੀ ਨਾ ਜੀ ਸਕੂਲਾਂ ਦਾ ਐਵੇਂ ਇੱਕ ਪ੍ਰਪੋਗੰਡਾ ਬਣਾਇਆ ਜੀ ਇਹਨਾਂ ਨੇ ਇਹਨਾਂ ਦੇ ਪੱਤੀ ਐਮਐਲਏ ਸਾਡੇ ਤਾਸੀ ਚਲੇ ਜੀ ਇਹ ਕਿਹਦਾ ਮਟੀਰੀਅਲ ਆ ਗਿਆ ਜੀ ਇਹ ਪੁੱਛੋ ਤੁਸੀਂ ਸਮਾਰਟਫੋਨ ਦੀ ਗੱਲ ਕੀਤੀ ਸੀ ਲੋਕਾਂ ਨੂੰ ਦੇ ਦਿੱਤੇ ਇਹਨਾਂ ਨੇ ਫਿਰ ਹੋ ਗਿਆ ਉਹਨਾਂ ਨੂੰ ਭਗਵੰਤ ਮਾਤ ਦੀ ਸਰਕਾਰ ਨਹੀਂ ਚੱਲਦੀ ਜੀ ਇਹ ਜੋ ਕਰਦੇ ਨੇ ਇਹਨਾਂ ਕੋਲ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ ਇਹਨਾਂ ਕੋਲ 6 ਮਹੀਨੇ ਨਹੀਂ ਨਿਕਲਣਗੇ ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ ਚਾਹੇ ਇਹਨਾਂ ਨੂੰ ਕਰ ਕਰ ਨੌਕਰੀ ਦੀ ਗੱਲ ਕਰੋਗੇ ਚਾਹੇ ਗੁਟਕਾ ਸਾਫ ਫੜ ਕੇ ਸੋਵਾ ਜਿਹੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ ਇੰਨ ਨੂੰ ਪੁੱਛੂਗੀ ਤੁਸੀਂ ਸੱਚੇ ਪਾਸੋਂ ਜਵਾਬ ਤੁਹਾਨੂੰ ਖਾਵੇ ਪਸੂ। ਇਤਰਾ ਹੀ ਭਾਜੀ ਪੀ ਦਾ ਲੋ ਇਤਰਾ ਹੀ ਅਕਾਲੀ ਦਾ ਲੋ ਸੋ ਕਹਿਣ ਦਾ ਭਾਵ ਅਸੀਂ ਉਹ ਲੋਕ ਆ। ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ। ਅੱਜ ਕੋਈ ਵੋਟਾਂ ਦੇ ਨਹੀਂ ਨਾ ਵੋਟਾਂ ਲੈਣਾ ਹੈ। ਕਾਦੇ ਕਰਕੇ ਆਏ ਲੋਕਾਂ ਨੂੰ ਦੱਸ ਰਹੇ ਆ ਵੀ ਜੇ ਤੁਸੀਂ ਸਾਨੂੰ ਚੁਣਿਆ ਸੀ ਆਪਾਂ ਤੁਹਾਡੇ ਬੱਚਿਆਂ ਦੀ ਇਫਾਜ਼ਤ ਕਰਨਾ ਹੈ ਤੁਹਾਡੇ ਬੱਚਿਆਂ ਨੂੰ ਵਧੀਆ ਦੇਖ ਦੇਣਾ ਚਾਹੁੰਦੇ ਆ ਸਕੂਲਾਂ ਨੂੰ ਸੁਧਾਰ ਕਰਨਾ ਚਾਹੁੰਦੇ ਆ ਸਟੈਪ ਬਾਈ ਸਟੈਪ ਲੱਗੇ ਆ ਹੁਣ ਨਸ਼ੇ ਦਾ ਜੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਜੰਗੀ ਪੱਧਰ ਤੇ ਚੱਲ ਰਿਹਾ ਸਾਡਾ ਔਰ ਮੈਂ ਬਿਲਕੁਲ ਜੀ ਮੈਂ ਪਿੰਡ ਵਾਸੀਆਂ ਨੂੰ ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦੇਈਏ ਜਿਹੜਾ ਨਸ਼ੇ ਦਾ ਕਾਰਨ ਕੀ ਹੈ ਕਿਉਂਕਿ ਇਹ ਇਹਨਾਂ ਸੋਚੀਏ ਵੀ ਇਹ ਗਵੰਧੀਆਂ ਦੇ ਘਰ ਅੱਗ ਲੱਗੀ ਹੈ ਪਤਾ ਕੋਈ ਨਹੀਂ ਕੁਦਾ 6 ਦੇ ਜਿਆਦਾ ਵੱਧ ਜੇ ਤੇ ਕੋਈ ਆਪਣੇ ਕਰਨ ਵਾਲਾ ਕਿ ਦਿਨ ਜੇ ਜਦੋਂ ਆਪਣੇ ਤੁਹਾਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ ਸੋ ਮੇਰੀ ਬੇਨਤੀ ਹੈ ਜੇ ਸਰਕਾਰ ਡਟ ਕੇ ਚਟਾਨ ਬਣ ਕੇ ਖੜੀ ਪੂਛ ਸਾਥ ਦੇ ਰਹੀ ਹੈ ਨਸ਼ੇ ਦੀ ਜੇ ਗੱਲ ਕਰਦੇ ਆ ਤੇ ਕੋਈ ਅਫਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਤ ਰਵਈਆ ਵਰਤ ਰਿਹਾ ਦੱਸੋ ਕਹਿਣ ਦਾ ਭਾਵ ਹੁਣ ਕਮੀ ਜੇ ਪੂਰੀ ਹੋਰ ਕਰਨੀ ਹੈ ਤੇ ਸਾਡੇ ਪੰਜਾਬ ਦੀ ਆਬਾਦ ਨੂੰ ਜਨਤਾ ਨੂੰ ਸਾਥ ਦੇਣਾ ਚਾਹੀਦਾ ਮੈਂ ਕਈ ਮਾਮਾ ਕੋ ਜਾਨਣਾ ਬਜ਼ੁਰਗਾ ਕੋ ਜਾਨਣਾ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਕਹਿੰਦਾ ਯਾਰ ਸਾਥ ਦਿਓ ਹੁਣ ਕਈਆਂ ਕੋ ਮੈਂ ਜਾਨਣਾ ਜਿਤਨਾ ਮੈਂ ਪੁੱਛਿਆ ਕਿਸੇ ਨੂੰ ਮੈਂ ਕਿਹਾ ਜੀ ਨਸ਼ੇ ਦੀ ਕੀ ਪੋਜੀਸ਼ਨ ਹੈ ਕਹਿੰਦਾ ਜੀ ਅੱਗੇ ਨਾਲੋਂ ਕਾਫੀ ਫਰਕ ਹੈ ਪਰ ਥੋੜਾ ਥੋੜਾ ਹੈਗਾ ਜਦੋਂ ਪੁੱਛੀਏ ਨਾ ਵੀ ਨਾ ਦੱਸੋ ਵੀ ਸਾਨੂੰ ਨੇ ਕੀ ਲੋੜ ਆ ਦੀ ਬੁਰੇ ਬਣਦੀ ਤੇ ਕੱਲ ਉਹ ਹੀ ਆ ਵੀ ਭਗਤ ਸਿੰਘ ਜਮੇ ਪਰ ਜਮੇ ਗਵਾਂਡੀਆਂ ਦੇ ਘਰ ਸਾਡੇ ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇੱਕ ਫੋੜ ਖਤਮ ਕਰਨਾ ਇਸ ਕੋਡ ਨੂੰ ਪੰਜਾਬ ਚੋਂ ਕੁੱਟ ਸੁਟਣਾ ਉਹ ਦਿਨ ਦੂਰ ਨੇ ਇਹ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੇ ਸਾਥ ਦੀ ਲੋੜ ਹੈ ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ ਸਾਨੂੰ ਲੋਕ ਡਿਮਾਂਡ ਕਰਦੇ ਸੀ ਆਪਾਂ ਤੇ ਖੜ ਗਏ ਸਾਨੂੰ ਲੋਕ ਕਹਿੰਦੇ ਸੀ ਡਿਪੋਸ ਵਿੱਚ ਨਸ਼ਾ ਜੀਪਸ ਵਾਲੇ ਫੜਦੇ ਨੇ ਸ਼ਰਦਤ ਆਪਾਂ ਪੁਲਿਸ ਦੇ ਨਾਲ ਆਪ ਗੱਲ ਕਰ ਰਹੇ ਕਿ ਕਿੱਥੇ ਕਮੀ ਆ ਰਹੀ ਕਿਹੜੀ ਚੀਜ਼ ਦੀ ਕਮੀ ਆ ਰਹੀ ਉਹਨੂੰ ਕਮੀ ਨੂੰ ਦੂਰ ਕਰ ਰਹੇ ਜੇ ਕੋਈ ਕੋਈ ਗੜਬੜੀ ਵੀ ਕਰਦਾ ਉਸ ਅਫਸਰ ਦੇ ਉੱਤੇ ਵੀ ਤਾਜ ਲੱਗ ਰਹੀ ਹੈ ਸੋ ਕਹਿਣ ਦਾ ਭਾਵ ਅਸੀਂ ਤਾਂ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋਗੇ ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਸਾਥ ਮਿਲ ਰਿਹਾ ਔਰ ਮੈਨੂੰ ਆਸ ਹੈ ਵੀ ਜਿਉਂ ਪੰਜਾਬ ਦਾ ਮਾਹੌਲ ਪੰਜਾਬ ਦੇ ਲੋਕ ਡਟ ਕੇ ਇਸ ਨਸ਼ੇ ਦੇ ਵਿਰੁੱਧ ਹੋਗੇ ਤੇ ਜੜੋਂ ਖੇਡ ਦਿੰਦੇ ਸਾਰੇ ਤਰੇ ਬਹੁਤ ਬੈਨੀਫਿਟ ਮਿਲੇਗਾ ਕਿਉਂਕਿ ਜਿੰਨੇ ਵੀ ਹੁਣ ਨਵੇਂ ਕਲਾਸ ਨੂੰ ਬਣ ਰਹੇ ਨੇ ਇਹ ਸਾਰੇ ਕਲਾਸ ਨੂੰ ਬੜੇ ਹਾਈ ਟੈਕਨੋਲੋਜੀ ਨੂੰ ਬਣ ਰਹੇ ਨੇ ਇੰਨਾ ਚ ਸਾਰਿਆਂ ਚ ਪ੍ਰੋਜੈਕਟਰ ਲੱਗਦਾ ਕਰੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਮਿਲਣ ਵਾਲਾ ਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ ਕਿ ਇਹ ਸਕੂਲ ਦੀ ਗੱਲ ਭਖੜੀਏ ਇਹ ਸਕੂਲ ਅੱਜ ਤੋਂ ਮੇਰੇ ਖਿਆਲ 5-7 ਸਾਲ ਪਹਿਲਾਂ ਮੈਂ ਖਾਇਆ ਸੀਗਾ ਲੇਕਿਨ ਬਹੁਤ ਬੁਰਾ ਹਾਲ ਸੀਗਾ ਲੇਕਿਨ ਅੱਜ ਜਦ ਜਮ ਆਇਆ ਤੇ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ ਇਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਸ ਸਕੂਲ ਦੀ ਬਿਲਕੁਲ ਨਵ ਹਰ ਚੀਜ਼ ਹੋਈ ਹੈ ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਦੀ ਗਰੋਥ ਹੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਲਈ ਸਿਰ ਪੇਰੈਂਟਸ ਨੂੰ ਮੈਂ ਇਹੋ ਕਹਿਣੀ ਚਾਹਾਂਗਾ ਕਿ ਇੱਕ ਵਾਰੀ ਸਕੂਲ ਆਣ ਕੇ ਜਰੂਰ ਵਿਜ਼ਿਟ ਕਰ ਲੈ ਕਿਉਂਕਿ ਜੋ ਤੱਕ ਸਕੂਲ ਵਿਜ਼ਿਟ ਨਹੀਂ ਕਰਨਗੇ ਉਦੋਂ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਦੇ ਕੀ ਬਣ ਚੁੱਕਾ ਹੈ ਸਕੂਲ 'ਚ ਹੈ ਕੀ ਕੀ ਹੈ ਕੋਈ ਵਿਜ਼ਿਟ ਕਰਨ ਜੋ ਵਿਜ਼ਿਟ ਕਰਨਗੇ ਆਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਅਗਰ ਬਦਲੇਗਾ